السلام علیکم۔ ویر جی، تہانوں پتا وے کہ ਕੀਨੀਆ ਦੀ ਆਜ਼ਾਦੀ ਦੇ ਵਿੱਚ ਵੀ اپنے سکھ ویراں دا ہتھ ہے؟ کیا تسیں جاندے سی اس چیز نوں؟
نہیں ویر جی، چل کے آپاں دیکھنے ویڈیو تے فیر ویر جی ایہدے اتے کرنے آں گل بات۔
بالکل ویر جی، پہلاں ویڈیو دیکھ لینے، ویڈیو بہت زبردست ہے۔ اسیں تے سن کے حیران ہی رہ گئے کہ دیکھو ਕੀਨੀਆ ਦੇ ਵਿੱਚ ਵੀ اپنے ਸਿੱਖ ਵੀਰਾਂ ਨੇ کس طرح ਕੀਨੀਆ ਵਾਲਿਆਂ ਦੀ ਮਦਦ کیتی، اوہناں نوں ਆਜ਼ਾਦੀ لے کے دتی ہے۔ بہت ہی ودھیا ویڈیو۔ پہلاں آپاں ویڈیو دیکھ لینے آں، فیر کراں گے اس تے گل بات۔
تے ایہہ توں پہلے ویراں بھراواں اگے بینتی ہے کہ ساڈے ویراں دے چینل نوں لائک، سبسکرائب تے شیئر کر دیو۔
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਤੁਹਾਡੇ ਨਾਲ ਅਜਿਹੀ ਜਾਣਕਾਰੀ ਸਾਂਝੀ ਕਰਾਂਗੇ ਜਿਹਦੇ ਬਾਰੇ ਸ਼ਾਇਦ ਤੁਸੀਂ ਪਹਿਲਾਂ ਕਦੇ ਨਹੀਂ ਸੁਣਿਆ ਹੋਵੇਗਾ। ਕੀ ਤੁਹਾਨੂੰ ਪਤਾ ਹੈ ਕਿ ਕੀਨੀਆ ਇੱਕ ਗੁਲਾਮ ਦੇਸ਼ ਸੀ ਤੇ ਉਸ ਨੂੰ ਆਜ਼ਾਦ ਕਰਵਾਉਣ ਵਾਲਾ ਵੀ ਇੱਕ ਸਿੱਖ ਸੀ ਤੇ ਉਸ ਸਿੱਖ ਨੇ ਕੀਨੀਆ ਦੀ ਆਜ਼ਾਦੀ ਲਈ 11 ਸਾਲ ਦੀ ਕੈਦ ਵੀ ਕੱਟੀ। ਅੱਜ ਦਾ ਇਹ ਵੀਡੀਓ ਥੋੜ੍ਹਾ ਲੰਬਾ ਹੋਣ ਵਾਲਾ ਹੈ, ਕਿਰਪਾ ਕਰਕੇ ਵੀਡੀਓ ਨੂੰ ਪੂਰਾ ਦੇਖ ਕੇ ਅੱਗੇ ਸ਼ੇਅਰ ਜ਼ਰੂਰ ਕਰਨਾ। ਸੰਨ 1919 ਦੀ ਵਿਸਾਖੀ ਨੂੰ ਜਲਿਆਂਵਾਲਾ ਬਾਗ ਵਿਖੇ ਨਿਹੱਥੇ ਇਕੱਠ ਤੇ ਬਰਤਾਨੀਆ ਸਰਕਾਰ ਨੇ ਗੋਲੀਆਂ ਚਲਵਾਈਆਂ। ਇਸ ਗੋਲੀਬਾਰੀ ਵਿੱਚ ਸੈਂਕੜੋਂ ਲੋਕਾਂ ਦੀ ਮੌਤ ਹੋਈ। ਇਸ ਘਟਨਾ ਦਾ ਬਦਲਾ ਲੈਣ ਲਈ ਊਧਮ ਸਿੰਘ ਨੇ ਮਾਈਕਲ ਓਡਵਾਇਰ ਨੂੰ ਕੈਕਸਟਨ ਹਾਲ ਵਿੱਚ ਗੋਲੀਆਂ ਮਾਰ ਕੇ ਮਾਰ ਦਿੱਤਾ ਸੀ। ਤੇ ਇਸ ਗੱਲ ਬਾਰੇ ਵੀ ਬਹੁਤ ਘੱਟ ਲੋਕਾਂ ਨੂੰ ਪਤਾ ਹੈ ਕਿ ਗਦਰ ਲਹਿਰ ਦੇ ਨਾਇਕ ਊਧਮ ਸਿੰਘ ਨੇ ਕੀਨੀਆ ਵਿੱਚ ਇੱਕ ਕਾਰੀਗਰ ਵਜੋਂ ਵੀ ਕੰਮ ਕੀਤਾ ਸੀ। ਇਸ ਗੱਲ ਦਾ ਜ਼ਿਕਰ ਅਫਰੀਕਾ ਦੀ ਇੱਕ ਇਤਿਹਾਸਕਾਰ ਜ਼ਰੀਨਾ ਪਟੇਲ ਨੇ ਆਪਣੇ ਇੱਕ ਲੇਖ ਵਿੱਚ ਦਿੱਤਾ ਹੈ। ਭਾਰਤ ਦੀ ਆਜ਼ਾਦੀ ਲਈ ਯੋਗਦਾਨ ਪਾਉਣ ਵਾਲੇ ਊਧਮ ਸਿੰਘ ਹੀ ਨਹੀਂ, ਬਲਕਿ ਹੋਰ ਕਈ ਗਦਰੀ ਸੂਰਮੇ ਕੀਨੀਆ ਸਣੇ ਪੂਰੇ ਅਫਰੀਕਾ ਵਿੱਚ ਸਰਗਰਮ ਹੋ ਰਹੇ ਸਨ, ਜਿਨ੍ਹਾਂ ਵਿੱਚ ਇੱਕ ਸੀ ਮੱਖਣ ਸਿੰਘ, ਜਿਨ੍ਹਾਂ ਨੂੰ ਕੀਨੀਆ ਦੀ ਆਜ਼ਾਦੀ ਲਈ ਵੀ ਜਾਣਿਆ ਜਾਂਦਾ ਹੈ। ਸੰਨ 1950 ਵਿੱਚ ਮੱਖਣ ਸਿੰਘ ਨੇ ਕੀਨੀਆ ਦੀ ਆਜ਼ਾਦੀ ਲਈ ਫਰੀਡਮ ਨਾਓ, ਭਾਵ ਆਜ਼ਾਦੀ ਇਸੀ ਵੇਲੇ ਦਾ ਨਾਅਰਾ ਦਿੱਤਾ। ਕਾਮਿਆਂ ਦੇ ਹੱਕਾਂ ਲਈ ਹਾਂ ਦਾ ਨਾਅਰਾ ਮਾਰਨ ਤੋਂ ਸ਼ੁਰੂਆਤ ਕਰਨ ਵਾਲੇ ਮੱਖਣ ਸਿੰਘ ਕੀਨੀਆ ਦੀ ਆਜ਼ਾਦੀ ਦੇ ਸੰਘਰਸ਼ ਦੇ ਸਿਰਕੱਢ ਆਗੂ ਵਜੋਂ ਉੱਭਰੇ ਸਨ। ਇਸ ਸੰਘਰਸ਼ ਦੇ ਚੱਲਦਿਆਂ ਉਹਨਾਂ ਨੇ ਕਰੀਬ 11 ਸਾਲ ਕੈਦ ਵੀ ਕੱਟੀ। ਕੀਨੀਆ ਵਿੱਚ ਗਦਰ ਪਾਰਟੀ ਦੀ ਅੰਡਰਗਰਾਊਂਡ ਬ੍ਰਾਂਚ ਸੀ, ਜਿਸ ਵਿੱਚ ਮੱਖਣ ਸਿੰਘ ਮੁੱਖ ਸੀ। ਭਾਰਤ ਵਿੱਚ ਮੱਖਣ ਸਿੰਘ ਦੇ ਪਿਤਾ ਸੁੱਧ ਸਿੰਘ ਆਪਣੀ ਆਰਥਿਕ ਸਥਿਤੀ ਸੁਧਾਰਨ ਲਈ ਸੰਨ 1920 ਵਿੱਚ ਮੁੰਬਾਸਾ ਚਲੇ ਗਏ। ਇਸ ਤੋਂ ਪਹਿਲਾਂ ਵੀ ਕਾਫ਼ੀ ਦੱਖਣੀ ਏਸ਼ੀਆਈ ਲੋਕ ਪੂਰਬੀ ਅਫਰੀਕਾ ਵਿੱਚ ਜਾ ਚੁੱਕੇ ਸਨ। ਕਾਰੀਗਰਾਂ ਨੂੰ ਯੁਗਾਂਡਾ ਰੇਲਵੇ ਦੀ ਉਸਾਰੀ ਲਈ ਕੰਮ ਕਰਨ ਲਈ ਇੱਥੇ ਲਿਆਂਦਾ ਗਿਆ ਸੀ, ਜਿਹਦੇ ਵਿੱਚ ਸਿੱਖ ਕਾਰੀਗਰ ਵੀ ਸ਼ਾਮਿਲ ਸਨ। ਰੇਲਵੇ ਦਾ ਕੰਮ ਪੂਰਾ ਹੋਣ ਮਗਰੋਂ 37,747 ਕਾਮਿਆਂ ਵਿੱਚੋਂ 28,254 ਵਾਪਸ ਚਲੇ ਗਏ। ਮੱਖਣ ਸਿੰਘ ਦੇ ਪਿਤਾ ਨੇ ਨੈਰੋਬੀ ਵਿੱਚ ਕੁਝ ਛੋਟੀਆਂ-ਮੋਟੀਆਂ ਨੌਕਰੀਆਂ ਕਰਨ ਤੋਂ ਬਾਅਦ ਇੱਕ ਪ੍ਰਿੰਟਿੰਗ ਪ੍ਰੈਸ ਖੋਲ੍ਹ ਲਈ ਸੀ। ਸੰਨ 1927 ਵਿੱਚ ਉਹ ਆਪਣੀ ਪਤਨੀ, ਆਪਣੇ ਪੁੱਤਰ ਮੱਖਣ ਸਿੰਘ ਅਤੇ ਆਪਣੀ ਧੀ ਨੂੰ ਲੈ ਕੇ ਨੈਰੋਬੀ ਆ ਗਏ ਸਨ। ਸੰਨ 1927 ਵਿੱਚ ਹੀ ਕੀਨੀਆ ਨੈਰੋਬੀ ਵਿੱਚ ਬਸਤੀਵਾਦ ਵਿਰੋਧੀ ਲਹਿਰ ਸ਼ੁਰੂ ਹੋ ਗਈ ਸੀ। ਉੱਤਰੀ ਅਮਰੀਕਾ ਅਤੇ ਪੂਰਬੀ ਅਫਰੀਕਾ ਵਿੱਚ ਗਦਰ ਪਾਰਟੀ ਦਾ ਪ੍ਰਭਾਵ ਜ਼ਿਆਦਾ ਫੈਲਿਆ ਹੋਇਆ ਸੀ। ਜ਼ਰੀਨਾ ਪਟੇਲ ਲਿਖਦੇ ਨੇ ਕਿ ਮੱਖਣ ਸਿੰਘ ਦੇ ਉੱਤੇ ਪੰਜਾਬ ਦੇ ਸ਼ੁਰੂਆਤੀ ਸਮੇਂ ਦਾ ਅਸਰ ਪਿਆ ਹੋਵੇਗਾ।
اوہناں نے 1857 دی آزادی دی پہلی جنگ، ਗਦਰ ਲਹਿਰ, ਜਲਿਆਂਵਾਲੇ ਬਾਗ ਦੇ ਕਤਲੇਆਮ ਬਾਰੇ ਜ਼ਰੂਰ ਸੁਣਿਆ ਹੋਵੇਗਾ, ਤਾਂ ਹੀ ਉਹਨਾਂ ਨੇ ਇਸ ਵੱਲ ਰੁਖ਼ ਕੀਤਾ। ਸੰਨ 1935 ਵਿੱਚ ਮੱਖਣ ਸਿੰਘ ਨੂੰ ਇੰਡੀਅਨ ਟ੍ਰੇਡ ਯੂਨੀਅਨ ਦਾ ਸਕੱਤਰ ਬਣਾਇਆ ਗਿਆ ਸੀ। ਇਸ ਵੇਲੇ ਉਹਨਾਂ ਦੀ ਉਮਰ 22 ਸਾਲ ਸੀ। ਯੂਨੀਅਨ ਵਿੱਚ ਕੰਮ ਕਰਦਿਆਂ ਉਹਨਾਂ ਨੇ ਗੁਰਮੁਖੀ, ਉਰਦੂ, ਗੁਜਰਾਤੀ, ਸਵਾਹਿਲੀ, ਅੰਗਰੇਜ਼ੀ ਭਾਸ਼ਾ ਵਿੱਚ ਹੱਥ ਨਾਲ ਪਰਚੇ ਲਿਖ ਕੇ ਵੰਡਣੇ ਸ਼ੁਰੂ ਕਰ ਦਿੱਤੇ। ਮੱਖਣ ਸਿੰਘ ਨੇ ਵਰਕਰਾਂ ਦੀਆਂ ਕਈ ਵੱਡੀਆਂ ਮੰਗਾਂ ਚੁੱਕੀਆਂ ਤੇ ਉਹਨਾਂ ਨੂੰ ਪੂਰਾ ਵੀ ਕਰਵਾਇਆ। 28 ਦਸੰਬਰ ਸੰਨ 1939 ਨੂੰ ਮੱਖਣ ਸਿੰਘ ਭਾਰਤ ਵਾਪਸ ਆਏ। ਉਹਨਾਂ ਨੂੰ ਇਸ ਗੱਲ ਦਾ ਪਤਾ ਸੀ ਕਿ ਅਫਰੀਕਾ ਵਿੱਚ ਵਰਕਰਾਂ ਨੂੰ ਇੱਕ ਝੰਡੇ ਹੇਠ ਇਕੱਠਾ ਕਰਨ ਦੀਆਂ ਕਾਰਵਾਈਆਂ ਤੋਂ ਬਰਤਾਨਵੀ ਨਾਖੁਸ਼ ਹੋਣਗੇ। ਇਸ ਲਈ ਉਹਨਾਂ ਨੇ ਬੰਬਈ ਤੋਂ ਉਤਰਨ ਮਗਰੋਂ ਅਹਿਮਦਾਬਾਦ ਦੀ ਇੱਕ ਕੱਪੜਾ ਮਿੱਲ ਵਿੱਚ ਸ਼ਰਨ ਲੈ ਲਈ ਸੀ। ਪੁਲਿਸ ਨੇ ਜਲਦ ਹੀ ਉਹਨਾਂ ਨੂੰ ਫੜ ਲਿਆ। ਸੰਨ 1942 ਤੱਕ ਉਹ ਭਾਰਤ ਦੀਆਂ ਵੱਖ-ਵੱਖ ਜੇਲ੍ਹਾਂ ਵਿੱਚ ਰਹੇ। ਇਸ ਤੋਂ ਬਾਅਦ ਉਹਨਾਂ ਨੂੰ ਉਹਨਾਂ ਦੇ ਹੀ ਪਿੰਡ ਕਰਝਾਕ ਵਿੱਚ ਨਜ਼ਰਬੰਦ ਕੀਤਾ ਗਿਆ। ਝੂਠੇ ਬੇਬੁਨਿਆਦ ਇਲਜ਼ਾਮਾਂ ਤੋਂ ਬਰੀ ਹੋਣ ਤੋਂ ਬਾਅਦ ਸੰਨ 1949 ਵਿੱਚ ਪੂਰਬੀ ਅਫਰੀਕਾ ਟ੍ਰੇਡ ਯੂਨੀਅਨ ਕਾਂਗਰਸ ਦੀ ਸਥਾਪਨਾ ਕੀਤੀ। ਸੰਨ 1950 ਵਿੱਚ ਮੁੜ ਫੇਰ ਉਹਨਾਂ ਨੂੰ ਗ੍ਰਿਫ਼ਤਾਰ ਕਰ ਲਿਆ ਗਿਆ। 1950 ਤੋਂ ਸੰਨ 1961 ਤੱਕ ਬਿਨਾਂ ਕਿਸੇ ਇਲਜ਼ਾਮ ਦੇ ਵੱਖ-ਵੱਖ ਥਾਵਾਂ ਉੱਤੇ ਹਿਰਾਸਤ ਵਿੱਚ ਰੱਖਿਆ ਗਿਆ। ਬਾਅਦ ਵਿੱਚ ਉਹਨਾਂ ਦੀ ਰਿਹਾਈ ਲਈ ਨੈਰੋਬੀ ਅਤੇ ਹੋਰ ਥਾਵਾਂ ਦੇ ਉੱਤੇ ਪ੍ਰਦਰਸ਼ਨ ਵੀ ਹੋਏ। ਮੱਖਣ ਸਿੰਘ ਨੇ ਕੀਨੀਆ ਵਿੱਚ ਟ੍ਰੇਡ ਯੂਨੀਅਨ ਮੂਵਮੈਂਟ ਦੇ ਇਤਿਹਾਸ ਬਾਰੇ ਕਿਤਾਬ ਵੀ ਲਿਖੀ ਹੈ। ਕਿਵੇਂ ਇੱਕ ਸਿੱਖ ਨੇ ਇੱਕ ਗੁਲਾਮ ਦੇਸ਼ ਨੂੰ ਆਜ਼ਾਦ ਕਰਵਾਇਆ, ਇਸ ਬਾਰੇ ਨਾ ਤਾਂ ਸਾਨੂੰ ਕਿਸੇ ਨੇ ਅੱਜ ਤੱਕ ਦੱਸਿਆ ਤੇ ਨਾ ਹੀ ਅਸੀਂ ਕਦੇ ਸੁਣਿਆ। ਉਮੀਦ ਕਰਦੇ ਹਾਂ ਅੱਜ ਦੀ ਇਹ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਹੋਊ। ਵੀਡੀਓ ਨੂੰ ਦੇਖ ਕੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਵੀਰ ਜੀ, ਅਜ ਦੀ ਵੀਡੀਓ 'ਚ ਆਪਾਂ ਦੇਖਿਆ ਕਿ ਦੇਖੋ ਕਿਸ ਤਰ੍ਹਾਂ ਆਪਣੇ ਸਿੱਖ ਵੀਰਾਂ ਨੇ ਜਿਹੜੇ ਕੀਨੀਆ ਵਰਗੇ ਮੁਲਕ ਹੈ, ਉਹਦੀ ਆਜ਼ਾਦੀ ਵਾਸਤੇ ਵੀ ਕਿਸ ਤਰ੍ਹਾਂ ਜੱਦੋ-ਜਹਿਦ ਕੀਤੀ, ਲੜਾਈ ਕੀਤੀ ਹੈ। ਮੈਂ ਕਹਿੰਦਾ ਸਿੱਖ ਸ਼ਹਿਜ਼ਾਦੇ ਨੇ, ਹਰ ਮੈਦਾਨ 'ਚ ਹੀ ਅੱਗੇ ਨੇ। ਤਹਾਡੇ ਵਾਲੀ ਗੱਲ ਵੀਰ ਜੀ, ਤੁਸੀਂ ਅਕਸਰ ਕਹਿੰਦੇ ਹੁੰਦੇ ਹੋ ਕਿ ਇਨਸਾਨੀਅਤ ਦੀ ਬੜੀ ਕਦਰ ਕਰਦੇ, ਇਨਸਾਨੀਅਤ ਦੀ ਬੜੀ ਸੇਵਾ ਕਰਦੇ ਆ। ਤੇ ਇਹਦੇ 'ਚ ਕੋਈ ਸ਼ੱਕ ਨਹੀਂ ਵੀਰ ਜੀ ਕਿ ਇਹਨਾਂ ਅੰਦਰ ਨਾ ਇਨਸਾਨੀਅਤ ਦੀ ਸੇਵਾ ਕਰਨ ਵਾਲਾ ਨਾ ਅਖੀਰ ਹੈ ਕਿ ਦੇਖ ਲਓ ਕਿ ਆਪਣੇ ਜੇਹੜੇ ਧਰਮ ਦੇ ਬੰਦੇ ਹੁੰਦੇ, ਬੰਦਾ ਉਹਨਾਂ ਦੀ ਤੇ ਮਦਦ ਕਰਦਾ ਹੀ ਹੈ, ਇਹ ਜੇਹੜੇ ਦੂਸਰੇ ਧਰਮਾਂ ਦੇ ਲੋਕ ਹੈ, ਉਹਨਾਂ ਦੀ ਵੀ ਮਦਦ ਕਰਦੇ ਹੈ। ਕਾਹਦੇ ਲਈ? ਇਹ ਇਨਸਾਨੀਅਤ ਦਾ ਸੋਚਦੇ ਹੈ। ਇਹਨਾਂ ਦੇ ਜ਼ਿਹਨ 'ਚ ਇਹ ਹੁੰਦਾ ਕਿ ਯਾਰ, ਇਸ ਟਾਈਮ ਇਹ ਇਨਸਾਨ, ਇਹ ਮਨੁੱਖ ਜਿਹੜਾ ਨਾ, ਇਹ ਤਕਲੀਫ ਦੇ ਵਿੱਚ ਹੈ ਤੇ ਸਾਨੂੰ ਇਹਦੀ ਮਦਦ ਕਰਨੀ ਚਾਹੀਦੀ ਹੈ, ਤੇ ਉਹਦੀ ਮਦਦ ਕਰਦੇ। ਇਹ ਨਹੀਂ ਦੇਖਦੇ ਕਿ ਇਹ ਤੇ ਯਾਰ ਹੋਰ ਧਰਮ ਦਾ ਬੰਦਾ, ਅਸੀਂ ਕਿਉਂ ਇਹਦੀ ਮਦਦ ਕਰੀਏ। ਇਹ ਵੀਰ ਜੀ ਇਹਨਾਂ ਦੀ ਚੰਗੀ ਗੱਲ ਹੈ, ਜਿਹਦਾ ਕਰਕੇ ਲੋਕ ਇਹਨਾਂ ਨੇ ਇੰਨੀ ਪਿਆਰ ਮੁਹੱਬਤ, ਇਹਨਾਂ ਨਾਲ ਚਾਹਤ ਕਰਦੇ ਪਏ ਆ।
ਬਿਲਕੁਲ ਵੀਰ ਜੀ, ਵੀਡੀਓ ਬਹੁਤ ਹੀ ਜ਼ਬਰਦਸਤ ਤੇ ਬਹੁਤ ਹੀ ਅੱਛਾ ਲੱਗਾ। ਦੇਖੋ ਵੀਰ ਜੀ, ਵੈਸੇ ਦਿਲ ਨੂੰ ਸਕੂਨ ਮਿਲਦਾ ਜਿਸ ਤਰ੍ਹਾਂ ਸਾਡਾ ਕੋਈ ਸਿੱਖ ਭਰਾ ਦੀ ਕੋਈ ਤਾਰੀਫ ਹੁੰਦੀ ਹੈ ਤੇ ਤਾਰੀਫ ਵੀ ਵੀਰ ਜੀ ਚੰਗੇ ਲਫ਼ਜ਼ਾਂ ਦੇ ਵਿੱਚ ਹੁੰਦੀ ਹੈ, ਕਿਉਂਕਿ ਸਾਡਾ ਸਿੱਖਾਂ ਦਾ ਤੇ ਮੁਸਲਮਾਨਾਂ ਦਾ ਇੱਕ ਭਾਈਚਾਰਾ ਵਾ تے اوہنوں اس طرح ہی پروان ہونا چاہیدا ویر جی کہ کس طرح سنگھ ویر جیہڑے آ کہ اوہ ودھ چڑھ کے ہر کسے دی مدد کردے آ۔ تسیں بڑا اچھا لفظاں نال بیان کیتا۔ تے ایہی گل ہے ویر جی کہ کوئی وی جیہڑا کوئی ساڈا سنگھ ویر ہے، اوہ اک محبت کردا کسے وی انسان نال۔ اوہ ایہہ نہیں ویکھدا ویر جی ذات پات اوہنوں، اوہ سب توں پہلے ویر جی انسانیت ویکھدا، فیر اوہ اپنے گرو صاحب دی دتی ہوئی تعلیمات نوں سوچدا، اوہناں دے اتے عمل کردا۔ تے ایہی ویر جی سب توں چنگی گل ہے اک انسان دی۔ اسیں مسلمان ہے، ساڈا وی ویر جی ایہہ عقیدہ وے کہ سب توں پہلے انسان ہے، انسان دی قدر کرنی چاہیدی ہے، نہ کہ سانوں غرور تکبر دے وچ رہنا چاہیدا وے۔ سانوں ایہہ دیکھنا چاہیدا کہ یار کوئی تکلیف دے وچ ہے تے اوہدی مدد کریے۔ تے جیہڑا کوئی وی چنگا کم ویر جی کردا نا، اوہدی ہمیشہ صفت ہی کرنی چاہیدی ہے اچھے لفظاں نال، تاکہ دنیا دے اتے پتہ چلے کہ ہر کسے نوں کم کرن دا ایہہ توفیق ملے۔ تے جس طرح کینیا دے وچ ویر جی کس طرح سنگھاں ویراں نے اوہناں دی آزادی وچ مدد کیتی ہے، ہر کسے نوں چاہیدا ہے، کوئی وی کسے وی ملک دے وچ کوئی وی کسے طریقے دی مصیبت ہے کسے انسان تے، تے نہ کہ ذات پات دے اتے رہوے، ہاں، اوہدی ودھ چڑھ کے مدد کرے ویر جی۔
بالکل ویر جی، تسیں صحیح کہیا ہے کہ اپنے سکھ ویر تعریف ਦੇ قابل ہے تے تدے لوک تعریف کردے، کیونکہ اوہناں دے کم جیہڑے اوہ بڑے ودھیا تے بڑے چنگے نیں۔ اوہ انسانیت دی جیہڑی سیوا کردے نیں، ایہدا کر کے ہی اوہ دنیا اتے اج نا ترقی ਕਰਦੇ ਪئے آ تے لوکاں دے دلاں چ وسدے پئے آ۔ بڑی زبردست ویڈیو سی، دیکھ کے بہت ودھیا اچھا لگا۔ تہاڈا اس بارے کی خیال ہے؟ کمنٹس کر کے اپنی رائے دا اظہار لازمی کریو۔ اپنا رکھیو ਢੇਰ ਸਾਰਾ ਖਿਆਲ۔
ਰੱਬ ਰਾਖਾ।